ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਸਾਲ ਦੀ ਦੋ ਹਜ਼ਾਰ ਚੌਵੀ ਦੀ ਆਖਰੀ ਮੀਟਿੰਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਹੋਈ, ਜਿਸ ਵਿੱਚ ਦੋ ਅਹਿਮ ਫੈਸਲੇ ਹੋਏ। ਇੱਕ ਤਾਂ ਇਹ ਕਿ ਨਰੈਣ ਸਿੰਘ ਚੌੜਾ, ਜਿਸ ਬਾਰੇ ਇਸ ਨੇ ਹੰਗਾਮੀ ਮੀਟਿੰਗ ਕਰਕੇ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਨੇ ਕਿਹਾ ਸੀ ਕਿ ਉਹਨੂੰ ਪੰਥ ਚੋਂ ਛੇਕਿਆ ਜਾਵੇ, ਉਹ ਫੈਸਲਾ ਉਹਦੀ ਪੁਸ਼ਟੀ ਨਹੀਂ ਕੀਤੀ, ਇੱਕ ਕਿਸਮ ਦਾ ਰੱਦ ਕਰਤਾ। ਕਿਉਂ ਰੱਦ ਹੋਇਆ, ਕਿਉਂ ਵਾਪਸ ਲਿਆ ਫੈਸਲਾ, ਕੀ ਪੰਥਕ ਜਥੇਬੰਦੀਆਂ ਦਾ ਅਸਰ ਹੋਇਆ, ਉਹਦੇ ਪ੍ਰਭਾਵ ਥੱਲੇ ਲਿਆ, ਇਹਦਾ ਐਨਾਲਿਸਿਸ ਕਰਨਾ। ਦੂਜਾ ਵੱਡਾ ਫੈਸਲਾ ਇਹ ਹੋਇਆ ਕਿ ਗਿਆਨੀ ਹਰਪ੍ਰੀਤ ਸਿੰਘ ਬਾਰੇ ਜੋ ਪੜਤਾਲੀਆ ਕਮੇਟੀ ਬਣਾਈ ਸੀ ਤਿੰਨ ਮੈਂਬਰੀ ਰਘੁਜੀਤ ਸਿੰਘ ਵਿਰਕ ਦੀ ਅਗਵਾਈ ਦੇ ਵਿੱਚ, ਉਸ ਨੂੰ ਇੱਕ ਮਹੀਨਾ ਹੋਰ ਦਿੱਤਾ ਕਿ ਤੁਸੀਂ ਇੱਕ ਮਹੀਨਾ ਲਓ। ਕਿਹਾ ਇਹ ਗਿਆ ਕਿ ਹਰਿਆਣੇ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ, ਉਸ ਕਰਕੇ ਇੱਕ ਮਹੀਨਾ ਹੋਰ ਗਿਆਨੀ ਹਰਪ੍ਰੀਤ ਸਿੰਘ ਤੇ ਰੋਕ ਲੱਗੂਗੀ। ਇੱਥੇ ਮੈਂ ਤੁਹਾਨੂੰ ਇਹ ਦੱਸਦਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਆਪਣਾ ਪ੍ਰਤੀਕਰਮ ਬਹੁਤ ਸਖਤ ਸ਼ਬਦਾਂ 'ਚ ਦਿੱਤਾ ਤੇ ਅਕਾਲੀ ਲੀਡਰਸ਼ਿਪ ਨੂੰ ਮਹਾਭਾਰਤ ਦੀ ਐਗਜ਼ਾਮਪਲ ਦਿੰਦੇ ਹੋਏ ਕਿਹਾ ਕਿ ਤੁਸੀਂ ਸ਼ਕੁਨੀ ਤੇ ਦਰਯੋਧਨ ਦਾ ਸਾਥ ਨਾ ਦਿਓ, ਧਰਮ ਦਾ ਸਾਥ ਦਿਓ। ਹੋਰ ਕੀ ਕੁਛ ਕਿਹਾ ਗਿਆਨੀ ਹਰਪ੍ਰੀਤ ਸਿੰਘ ਨੇ, ਉਹ ਵੀ ਇਸ ਵੀਡੀਓ 'ਚ ਤੁਹਾਨੂੰ ਦੱਸਾਂਗੇ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਹੜੇ ਤੁਸੀਂ ਮੇਰੇ ਨਾਲ ਨਵੇਂ ਜੁੜੇ ਹੋ ਜਾਂ ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਪਲੀਜ਼ ਕਰ ਲਵੋ। ਗੱਲ ਆਪਾਂ ਸ਼ੁਰੂ ਕਰਦੇ ਹਾਂ ਨਰੈਣ ਸਿੰਘ ਚੌੜਾ ਦੇ ਮਤੇ ਤੋਂ, ਜਿਹੜਾ ਪਿਛਲੀ ਵਾਰ ਲੈ ਕੇ ਆਏ ਸੀ ਅੰਤਰਿਮ ਕਮੇਟੀ 'ਚ। ਇਹ ਕਿਹਾ ਸੀ ਜਦੋਂ ਚਾਰ ਦਸੰਬਰ ਨੂੰ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ ਸੀ ਤੇ ਲੇਕਿਨ ਬਚ ਗਿਆ ਸੀ, ਗੋਲੀ ਚੱਲੀ ਸੀ ਨਰੈਣ ਸਿੰਘ ਚੌੜਾ ਤੇ ਨਰੈਣ ਸਿੰਘ ਚੌੜਾ ਨੂੰ ਇਹ ਕਿਹਾ ਗਿਆ ਕਿ ਇਹਨਾਂ ਨੂੰ ਜੇ ਹੰਗਾਮੀ ਮੀਟਿੰਗ ਕੀਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ, ਤੇ ਜੀ ਇਹਨੂੰ ਪੰਥ ਛੇਕੋ। ਉਸ ਤੋਂ ਬਾਅਦ ਪੰਥਕ ਜਥੇਬੰਦੀਆਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਮਤਲਬ ਲਗਭਗ ਕੌਮ ਜਿਹੜੇ ਸਮਝਦੀ ਸੀ ਕਿ ਇਸ ਹਮਲੇ ਕਾਰਨ ਉਹਨੂੰ ਪੰਥ ਚੋਂ ਛੇਕਣਾ, ਜਿਹਦਾ ਇੱਕ ਰਿਕਾਰਡ ਹੈ ਜਿਹੜਾ ਲਗਾਤਾਰ ਲੜ ਰਿਹਾ, ਭਾਵੇਂ ਉਹਦਾ ਲੜਾਈ ਦਾ ਢੰਗ ਜਿਹੜੇ ਮੋਡਰੇਟ ਅਕਾਲੀ ਨੇ ਉਹਨਾਂ ਤੋਂ ਵੱਖਰਾ ਹੈ, ਤੇ ਉਸ ਨੂੰ ਪੰਥ ਤੋਂ ਛੇਕਣਾ ਜਿਹੜਾ ਹੈ ਇਹ ਠੀਕ ਨਹੀਂ ਹੈ। ਉਹਨਾਂ ਨੇ ਮਤੇ ਪਾ ਕੇ ਔਰ ਇਹ ਗੱਲ ਕੀਤੀ, ਤੁਸੀਂ ਇਹਨੂੰ ਪੰਥ ਚੋਂ ਛੇਕਦੇ ਹੋ, ਅਸੀਂ ਤਾਂ ਜਿਹੜਾ ਤੁਸੀਂ ਪ੍ਰਕਾਸ਼ ਸਿੰਘ ਬਾਦਲ ਦਾ ਅਕਾਲ ਤਖਤ ਸਾਹਿਬ ਨੇ ਜਿਹੜਾ ਫਖਰੇ ਕੌਮ ਵਾਪਸ ਲਿਆ ਨਾ ਅਵਾਰਡ, ਅਸੀਂ ਤਾਂ ਉਹ ਦੇਵਾਂਗੇ ਜਿਸ ਸਾਡਾ ਦਾਅ ਲੱਗਿਆ ਜਿਸ ਦਿਨ। ਲੋਕਾਂ ਨੇ ਇਸ ਲੈਵਲ ਤੱਕ ਗੱਲ ਕੀਤੀ ਤੇ ਪੰਥਕ ਜਥੇਬੰਦੀਆਂ ਦਾ ਪ੍ਰਭਾਵ ਪਿਆ।
ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਸਾਰੇ ਮਿਲੇ, ਤੇ ਸ਼ਾਇਦ ਉਹਨਾਂ ਦੇ ਅਸਰ ਥੱਲੇ, ਉਹਨਾਂ ਦੇ ਪ੍ਰਭਾਵ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ, ਇਹਨਾਂ ਜਿਹੜੇ ਗਰਮ ਦਲੀਏ ਕਹਿ ਲਓ, ਖਾੜਕੂ ਕਹਿ ਲਓ, ਜਾਂ ਜਿਨ੍ਹਾਂ ਦੀ ਸੋਚ ਇਹਨਾਂ ਨਾਲੋਂ ਵੱਖਰੀ ਹੈ, ਉਹਨਾਂ ਦੇ ਦਬਾਅ ਥੱਲੇ ਇਹ ਗੱਲ ਜਿਹੜੀ ਹੈ ਇਹ ਕਹਿਣਾ ਕਿ ਜੀ ਇਹ ਵਾਪਸ ਲੈਂਦੇ ਹਾਂ ਜਾਂ ਉਹਦੀ ਪੁਸ਼ਟੀ ਨਹੀਂ ਕੀਤੀ। ਜਦੋਂ ਵੀ ਕੋਈ ਮਤਾ ਪਾਸ ਹੁੰਦਾ ਨਾ ਅੰਤਰਿਮ ਕਮੇਟੀ 'ਚ, ਅਗਲੀ ਮੀਟਿੰਗ 'ਚ ਉਹਦੀ ਪੁਸ਼ਟੀ ਕਰਨੀ ਹੁੰਦੀ ਹੈ, ਉਹ ਨਹੀਂ ਕੀਤੀ, ਇਹਦਾ ਮਤਲਬ ਮਤਾ ਵਾਪਸ ਲੈ ਲਿਆ ਜਾਂ ਰੱਦ ਹੋ ਗਿਆ। ਸੋ ਹੁਣ ਉਹ ਪੰਥ 'ਚੋਂ ਛੇਕਣ ਵਾਲੀ ਗੱਲ। ਉਹਦਾ ਇੱਕ ਹੋਰ ਵੀ ਕਾਰਨ ਹੈ ਕਿ ਉਹ ਲੋਕਾਂ ਨੇ ਤਾਂ ਇਹ ਕਹਿਣਾ ਸ਼ੁਰੂ ਕਰਤਾ, ਜਿਨ੍ਹਾਂ ਨੇ ਆਪਦੇ ਗੁਨਾਹ ਮੰਨੇ, ਜਿਹੜੇ ਇਦੂੰ ਵੱਡੇ ਗੁਨਾਹ ਕਰਨੇ, ਉਹਨਾਂ ਨੂੰ ਤਾਂ ਪੰਥ 'ਚ ਛੇਕਿਆ ਨਹੀਂ, ਇਹਨੂੰ ਪੰਥ 'ਚ ਕਿਵੇਂ ਛੇਕ ਦੋਗੇ ਤੁਸੀਂ? ਸੋ ਵਾਪਸ ਲੈ ਲਿਆ, ਸ਼੍ਰੋਮਣੀ ਕਮੇਟੀ ਨੇ U Turn ਲੈ ਲਿਆ। ਕਾਹਲੀ 'ਚ ਕੀਤਾ ਫੈਸਲਾ ਸੀ, ਜਲਦੀ 'ਚ, ਜਿਹਦੀ ਲੋੜ ਨਹੀਂ ਸੀ ਉਹ ਇਹ ਮਤਾ ਲੈ ਕੇ ਆਏ ਸੀ, ਉਹ ਵੀ ਹੰਗਾਮੀ ਮੀਟਿੰਗ ਬੁਲਾ ਕੇ, ਤੇ ਇਹਦੀ ਕ੍ਰਿਟਿਸਿਜ਼ਮ ਬਹੁਤ ਹੋਇਆ ਸੀ। ਇਹ ਤਾਂ ਹੋ ਗਿਆ ਪਹਿਲੇ ਗੱਲ। ਦੂਜੀ ਗੱਲ ਜਿਹੜੀ ਆ ਗਿਆਨੀ ਹਰਪ੍ਰੀਤ ਸਿੰਘ ਦੀ। ਗਿਆਨੀ ਹਰਪ੍ਰੀਤ ਸਿੰਘ ਤੇ ਉਹਨਾਂ ਨੇ ਇਹ ਕਿਹਾ, ਦੇਖੋ ਬਹੁਤ ਸਾਰਾ ਦਬਾਅ ਹੈ ਗਿਆਨੀ ਹਰਪ੍ਰੀਤ ਸਿੰਘ ਤੇ ਵੀ ਤੇ ਇਹਨਾਂ ਤੇ ਵੀ। ਇਹ ਹੁਣ ਤੱਕ ਅਸਲ ਆਦਤ ਪੈ ਗਈ ਸੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਜਦੋਂ ਪ੍ਰਕਾਸ਼ ਸਿੰਘ ਬਾਦਲ ਸੀ, ਉਹਨਾਂ ਨੇ ਤਾਂ ਤਿੰਨੇ ਸੰਸਥਾਵਾਂ ਅਕਾਲੀ ਦਲ ਦੀਆਂ, ਸ਼੍ਰੋਮਣੀ ਅਕਾਲੀ ਦਲ ਦੇ ਤਾਂ ਪ੍ਰਧਾਨ ਸੀ ਸੀ ਤੇ ਨਾਲ ਸ਼੍ਰੋਮਣੀ ਕਮੇਟੀ ਤੇ ਨਾਲ ਅਕਾਲ ਤਖਤ, ਉਹਨੂੰ ਆਪਦੀ ਜੇਬ 'ਚ ਸਮਝਦੇ ਸੀ, ਆਪਦੀ ਮਰਜ਼ੀ ਨਾਲ ਚਲਾਉਂਦੇ ਸੀ ਤੇ ਆਪਦੀ ਮਰਜ਼ੀ ਦੇ ਜਥੇਦਾਰ ਲਾਉਂਦੇ ਸੀ, ਆਪਦੀ ਮਰਜ਼ੀ ਦਾ ਪ੍ਰਧਾਨ ਲਾਉਂਦੇ ਸੀ, ਆਪਦੇ ਤਰੀਕੇ ਨਾਲ ਚਲਾਉਂਦੇ ਸੀ। ਇਹ ਸਭ ਨੂੰ ਪਤਾ ਹੈ। ਲੋਕ ਤਾਂ ਹੱਸਦੇ ਹੁੰਦੇ ਸੀ, ਚੁਟਕਲੇ ਬਣ ਗਏ ਸੀ ਕਿ ਕਿਹਨੇ ਪ੍ਰਧਾਨ ਬਣਦਾ। ਉਹ ਕਹਿੰਦਾ ਦੋ ਬੰਦਿਆਂ ਨੂੰ ਪਤਾ ਹੈ, ਜਾਂ ਰੱਬ ਨੂੰ ਪਤਾ ਹੈ ਜਾਂ ਪ੍ਰਕਾਸ਼ ਸਿੰਘ ਬਾਦਲ ਨੂੰ ਪਤਾ ਹੈ। ਫਿਰ ਇਹ ਕਹਿਣ ਲੱਗ ਗਏ ਸੀ ਰੱਬ ਨੂੰ ਵੀ ਕੀ ਪਤਾ, ਇਕੱਲੇ ਬਾਦਲ ਨੂੰ ਪਤਾ ਹੈ। ਤੇ ਬਾਦਲ ਦੇ ਲਿਫਾਫੇ ਚੋਂ ਨਿਕਲਦਾ ਸੀ, ਬੀਬੀ ਜਗੀਰ ਕੌਰ ਨੇ ਹੀ ਤਾਂ ਰੌਲਾ ਪਾਇਆ ਸੀ ਕਿ ਲਿਫਾਫੇ 'ਚੋਂ ਕੱਢਣਾ ਬੰਦ ਕਰੋ। ਸੋ ਉਹੀ ਜਿਹੜੀ ਸ਼੍ਰੋਮਣੀ ਕਮੇਟੀ ਫਿਰ ਜਥੇਦਾਰ ਲਾਉਂਦੀ ਸੀ, ਜਥੇਦਾਰਾਂ ਨੂੰ ਫਿਰ ਕੋਠੀ 'ਚ ਬੁਲਾਇਆ ਜਾਂਦਾ ਸੀ, ਫਿਰ ਕੋਠੀ 'ਚ ਬੁਲਾ ਕੇ ਆਪਦੇ ਮਨ ਮਰਜ਼ੀ ਦੇ ਹੁਕਮ ਦਿੱਤੇ ਜਾਂਦੇ ਸੀ, ਜਥੇਦਾਰਾਂ ਨੂੰ ਹੁਕਮ ਦਿੱਤੇ ਜਾਂਦੇ ਸੀ। ਤੋ ਹੁਣ ਜਦੋਂ ਕੋਈ ਜਥੇਦਾਰ ਨੇ ਉਹ ਸਾਰੀ ਪਰੰਪਰਾ ਨੂੰ ਤੋੜਿਆ, ਹੁਕਮ ਮੰਨਣ ਤੋਂ ਇਨਕਾਰੀ ਹੋਏ, ਤਨਖਾਹੀਆ ਕਰਾਰ ਦਿੱਤਾ, ਉਦੋਂ ਬਾਅਦ ਉਹਦੀ ਕਿਰਦਾਰ ਕੁਸ਼ੀ ਹੋਈ, ਸਭ ਨੂੰ ਪਤਾ ਹੈ। ਤੇ ਕਿਰਦਾਰ ਕੁਸ਼ੀ ਤੋਂ ਬਾਅਦ ਜਿਸ ਤਰੀਕੇ ਨਾਲ ਫਿਰ ਦੋ ਦਸੰਬਰ ਦਾ ਫੈਸਲਾ ਆਇਆ, ਦੋ ਦਸੰਬਰ ਦੇ ਫੈਸਲੇ 'ਚ ਜਿਹੜੀਆਂ ਗੱਲਾਂ ਕੀਤੀਆਂ, ਜਿਸ ਤਰੀਕੇ ਨਾਲ ਕਿਹਾ ਕਿ ਹਾਂ ਜਾਂ ਨਾ 'ਚ ਜਵਾਬ ਦਿਓ, ਗੁਨਾਹ ਮੰਨਣੇ ਪਏ ਸੁਖਬੀਰ ਸਿੰਘ ਬਾਦਲ ਨੂੰ। ਤੇ ਫਿਰ ਫੈਸਲਾ ਜਿਹੜਾ ਪਰਿਵਾਰ ਦੀ ਵੱਡੀ ਬੇਇੱਜ਼ਤੀ ਉਦੋਂ ਹੋਈ ਜਦੋਂ ਫਖਰੇ ਕੌਮ ਵਾਪਸ ਲਿਆ ਪ੍ਰਕਾਸ਼ ਸਿੰਘ ਬਾਦਲ ਦਾ। ਤੋਂ ਉਹ ਸਾਰੇ ਫੈਸਲਿਆਂ ਤੋਂ ਬਾਅਦ ਇਹ ਗੱਲ ਸਪਸ਼ਟ ਹੋਈ ਕਿ ਇਹਦੇ ਵਿੱਚ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਇੱਕ ਵੱਡੀ ਧਿਰ ਬਣ ਕੇ ਖੜ੍ਹੇ ਸੀ, ਜਿਹੜੇ ਕਹਿੰਦੇ ਸੀ ਕਿ ਅਸੀਂ ਤਾਂ ਅਕਾਲੀ ਫੂਲਾ ਸਿੰਘ ਵਾਂਗ ਸੱਚ ਦਾ ਫੈਸਲਾ ਕਰਨਾ।
ਉਹ ਹੋਇਆ ਤੇ ਫਿਰ ਉਹਨਾਂ 'ਤੇ ਕਈ ਕਿਸਮ ਦੀ ਕਿਰਦਾਰ ਕੁਸ਼ੀ। ਫਿਰ ਜਦੋਂ ਨਹੀਂ ਹੋਇਆ, ਫਿਰ ਉਹਨਾਂ ਦੇ ਅਠਾਰਾਂ ਸਾਲ ਪੁਰਾਣੇ ਕੇਸ ਨੂੰ ਕੱਢ ਲਿਆ, ਸਾਬਕਾ ਸਾਧੂ ਨੂੰ ਕੱਢ ਲਿਆ, ਉਹਦੀਆਂ ਇੰਟਰਵਿਊਆਂ ਲਾਈਆਂ, ਉਹਨੂੰ ਫਿਰ ਉਹਨਾਂ ਨੇ ਬਣਾ ਕੇ ਬੇਸ ਤੇ ਪੜਤਾਲੀਆ ਕਮੇਟੀ ਬਣਾਤੀ ਤੇ ਕੱਢਤਾ। ਉੱਨੀ ਦਸੰਬਰ ਦੀ ਮੀਟਿੰਗ, ਹੰਗਾਮੀ ਮੀਟਿੰਗ ਦੂਜੀ ਬੁਲਾਈ, ਉਹ 'ਚ ਕਹਿੰਦੇ ਜੀ ਤੁਸੀਂ ਰੋਕ ਲਾਤੀ ਤੁਹਾਡੇ ਪੰਦਰਾਂ ਦਿਨ ਦੀ। ਹੁਣ ਉਹ ਰੋਕ ਜਿਹੜੀ ਹੈ ਅੱਜ ਦੀ ਮੀਟਿੰਗ ਜਿਹੜੀ ਹੋਈ ਸੀ ਉਹਦੇ 'ਚ ਇੱਕ ਮਹੀਨੇ ਦੀ ਜਿਹੜੀ ਹੈ ਮਿਆਦ ਵਧਾ ਦਿੱਤੀ ਗਈ। ਇਹ ਹੈ ਇਨ ਬਿਟਵੀਨ ਕਾਫੀ ਕੁਝ ਹੋਇਆ। ਗੁਰਿੰਦਰ ਸਿੰਘ ਢਿੱਲੋਂ ਜਿਹੜੇ ਨੇ ਉਹ ਗਏ, ਉਸ ਤੋਂ ਬਾਅਦ ਕਲਿੱਪ ਜਾਰੀ ਹੋਈ ਜਿਹਦੇ 'ਚ ਉਹਨਾਂ ਦੇ ਮੂੰਹੋਂ ਇਹ ਕਿਹਾ ਜਾਂਦਾ ਕਿ ਮੈਂ ਕੋਈ ਜਿਹੜਾ ਪਹਿਲਾਂ ਤਾਂ ਸਾਲਿਓ ਦੱਸਿਆ ਸਤਾਈ ਸਕਿੰਟ ਦੀ 'ਚ, ਫਿਰ ਇਹ ਕਿਹਾ ਜਾਂਦਾ ਕਿ ਜੀ ਅਕਾਲ ਤਖਤ ਦਾ ਜਥੇਦਾਰ ਕੋਈ ਟੁੱਚਾ ਹੁੰਦਾ, ਮੈਂ ਗੱਲ ਕਰਦਾ ਪ੍ਰਧਾਨ ਮੰਤਰੀ ਨਾਲ ਕਰ ਲਓ। ਉਹ ਸਾਰੀਆਂ ਗੱਲਾਂ ਜਿਹੜੀਆਂ ਬਾਹਰ ਆਈਆਂ, ਯਾਨੀ ਪੂਰੀ ਤਰ੍ਹਾਂ ਉਸ ਨੂੰ ਬਦਨਾਮ ਜਾਂ ਕਿਰਦਾਰ ਕੁਸ਼ੀ ਹੋਈ। ਤੇ ਉਹਦੇ ਵਿੱਚ ਇੱਕ ਇਹ ਵੀ ਗੱਲ ਆਈ ਕਿ ਇਹ ਭਾਰਤੀ ਜਨਤਾ ਪਾਰਟੀ ਦੇ ਨਾਲ ਇਹਨਾਂ ਦਾ ਸੰਬੰਧ ਹੈ ਜਾਂ ਅਮਿਤ ਸ਼ਾਹ ਦੇ ਬੰਦੇ ਨੇ ਜਾਂ ਬੀਜੇਪੀ ਨਾਲ ਇਹ ਉਹਨਾਂ ਦੀ ਸੁਰ 'ਚ ਸੁਰ ਮਿਲਾਉਂਦੇ ਨੇ, ਇਸ ਕਿਸਮ ਦੀ ਗੱਲ ਆਈ। ਇਹ ਗੱਲ ਉਦੋਂ ਹੋਰ ਪੱਕੀ ਹੋਈ ਜਦੋਂ ਗੁਰਿੰਦਰ ਸਿੰਘ ਢਿੱਲੋਂ ਰਾਧਾ ਸੁਆਮੀ ਮੁਖੀ ਉੱਥੇ ਪਹੁੰਚੇ ਤੇ ਉਹਨਾਂ ਨੇ ਗੱਲ ਕੀਤੀ। ਪਹਿਲਾਂ ਉਹ ਪ੍ਰਕਾਸ਼ ਸੁਖਬੀਰ ਸਿੰਘ ਬਾਦਲ ਨੂੰ ਮਿਲੇ, ਫਿਰ ਬਾਬਾ ਫਿਰ ਗਿਆਨੀ ਹਰਪ੍ਰੀਤ ਸਿੰਘ ਨੂੰ ਮਿਲੇ ਇਹ ਗੁਰਿੰਦਰ ਸਿੰਘ ਢਿੱਲੋਂ, ਤੇ ਉਹਦੇ ਉੱਥੇ ਖੜ੍ਹੇ ਸੀ ਸਰਜੀਤ ਸਿੰਘ ਰੱਖੜਾ। ਜਦੋਂ ਇਹਨਾਂ ਦੀ ਕੋਠੀ ਗਏ ਉਹ, ਤੇ ਸਰਜੀਤ ਸਿੰਘ ਰੱਖੜਾ ਵੀ ਭਾਰਤੀ ਜਨਤਾ ਪਾਰਟੀ ਜਾਂ ਮੋਦੀ ਸਾਹਿਬ ਦੇ ਨੇੜੇ ਨੇ, ਉਹਨਾਂ ਦਾ ਭਰਾ ਦਰਸ਼ਨ ਸਿੰਘ ਧਾਲੀਵਾਲ ਕਾਫੀ ਨੇੜੇ ਹੈ। ਤੋਂ ਫਿਰ ਇਸ ਪਾਸੇ ਵੀ ਲੋਕਾਂ ਦੀ ਸੋਚ ਹੋਈ ਵੀ ਕੀ ਇਹ ਸਮਝੌਤਾ ਕਰਾਉਣਾ ਚਾਹੁੰਦੀ ਹੈ ਕੇਂਦਰ ਜਾਂ ਭਾਰਤੀ ਜਨਤਾ ਪਾਰਟੀ ਦੀ ਕੋਈ ਗੇਮ ਚੱਲ ਰਹੀ ਹੈ। ਚੱਲ ਤਾਂ ਰਹੀ ਹੈ ਗੇਮ ਵਿੱਚ ਕੋਈ ਦੋ ਰਾਏ ਨਹੀਂ, ਲੇਕਿਨ ਅੱਜ ਜਿਹੜਾ ਜਦੋਂ ਇਹ ਸਾਰਾ ਫੈਸਲਾ ਆਇਆ ਉਦੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੇ ਮਿੰਟ ਲਾਇਆ ਆਪਣਾ ਰਿਐਕਸ਼ਨ ਦੇ ਤੇ ਬੜਾ ਤਿੱਖਾ ਰਿਐਕਸ਼ਨ ਦਿੱਤਾ। ਮੈਂ ਉਹਨਾਂ ਦੇ ਸ਼ਬਦਾਂ 'ਚ ਹੀ ਤੁਹਾਨੂੰ ਰਿਐਕਸ਼ਨ ਸੁਣਾ ਦਿੰਦਾ ਜਿਹੜਾ ਕਿ ਉਹਨਾਂ ਨੇ ਵੀਡੀਓ ਮੈਸੇਜ ਦਿੱਤਾ ਹੈ। ਕੀ ਕਹਿੰਦੇ ਨੇ ਗਿਆਨੀ ਹਰਪ੍ਰੀਤ ਸਿੰਘ? ਮੈਨੂੰ ਹੁਣੇ-ਹੁਣੇ ਪਤਾ ਲੱਗਿਆ ਕਿ ਮੇਰੇ ਖਿਲਾਫ ਜੋ ਅਣਅਧਿਕਾਰਤ ਕਮੇਟੀ ਬਣਾਈ ਸੀ ਜੱਜ ਕਰਨ ਵਾਸਤੇ, ਆਪ ਹੀ ਦਰਖਾਸਤ ਦੇ ਕੇ ਆਪ ਹੀ ਪੜਤਾਲੀਆ ਕਮੇਟੀ ਬਣਾਈ ਸੀ, ਅੱਜ ਉਹਦਾ ਇੱਕ ਮਹੀਨੇ ਦਾ ਸਮਾਂ ਵਧਾ ਦਿੱਤਾ ਗਿਆ ਹੈ। ਮੈਨੂੰ ਲੱਗਦਾ ਹੈ ਉਹ ਇੱਕ ਮਹੀਨੇ ਦਾ ਸਮਾਂ ਕਮੇਟੀ ਦਾ ਨਹੀਂ ਵਧਾਇਆ ਗਿਆ, ਕਮੇਟੀ ਨੂੰ ਇੱਕ ਮਹੀਨੇ ਦਾ ਸਮਾਂ ਨਹੀਂ ਦਿੱਤਾ ਗਿਆ, ਬਲਕਿ ਮੈਨੂੰ ਇੱਕ ਮਹੀਨੇ ਦਾ ਸਮਾਂ ਦਿੱਤਾ ਕਿ ਬਈ ਕਾਕਾ ਹੁਣ ਅਸੀਂ ਐਂ ਕਰਾਂਗੇ, ਨਾ ਜਿਉਂਦਿਆਂ 'ਚ ਛੱਡਾਂਗੇ ਨਾ ਮਰਦਿਆਂ 'ਚ ਛੱਡਾਂਗੇ, ਤੋਰੀ ਵਾਂਗੂ ਲਮਕਾ ਕੇ ਰੱਖਾਂਗੇ। ਪਰ ਮੈਂ ਇੱਕ ਗੱਲ ਸਾਫ਼ ਤੇ ਸਪਸ਼ਟ ਕਹਿਣਾ ਚਾਹੁੰਦਾ, ਮੈਨੂੰ ਕੋਈ ਪਰਵਾਹ ਨਹੀਂ, ਮੇਰੇ 'ਤੇ ਦੋਸ਼ ਲਾਇਆ, ਮੇਰੀਆਂ ਸੇਵਾਵਾਂ ਖਤਮ ਕਰ ਦਿਓ, ਜੋ ਤੁਸੀਂ ਕਰਨਾ ਕਰ ਲਵੋ, ਮੈਂ ਦੋ ਦਸੰਬਰ ਨੂੰ ਪੰਜ ਸਿੰਘ ਸਾਹਿਬਾਨ ਦੇ ਫੈਸਲੇ 'ਚ ਸ਼ਾਮਲ ਹੋਇਆ ਸੀ। ਮੈਂ ਉਦੋਂ ਵੀ ਅਡੋਲ ਸੀ, ਹੁਣ ਵੀ ਅਡੋਲ ਹਾਂ, ਅਡੋਲ ਹੀ ਰਹਾਂਗਾ, ਕਿਸੇ ਫਿਕਰ 'ਚ ਨਹੀਂ ਪਵਾਂਗਾ। ਸੰਘਰਸ਼ ਬੰਦੇ ਨੂੰ ਲੜਨਾ ਸਿਖਾਉਂਦਾ ਹੈ। ਇੱਕ ਗੱਲ ਮੈਂ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਨੂੰ ਕਹੂੰਗਾ, ਮਹਾਭਾਰਤ ਤੁਸੀਂ ਸਭ ਨੇ ਦੇਖਿਆ, ਟੈਲੀਵਿਜ਼ਨ ਤੇ ਆਇਆ, ਤੁਸੀਂ ਸਭ ਨੇ ਦੇਖਿਆ। ਉਹਦੇ ਵਿੱਚ ਭੀਸ਼ਮ ਪਿਤਾਮਾ, ਦਰੋਣਾਚਾਰੀਆ, ਇਹ ਵੱਡੇ ਮਹਾਰਥੀ ਸੀ, ਬਹੁਤ ਜਿਹੜੇ ਆ ਮਹਾਕਰਮੀ ਸੀ ਇਹ ਲੋਕ, ਤੇ ਇਹ ਅਰਜਨ ਨਾਲੋਂ ਕਿਤੇ ਗੱਲੋਂ, ਕਿਸੇ ਵੀ ਗੱਲੋਂ ਘੱਟ ਨਹੀਂ ਸੀ, ਪਰ ਉਹ ਖਤਮ ਹੋ ਗਏ। ਉਹ ਕਿਉਂ ਖਤਮ ਹੋਏ? ਉਹ ਕਿਉਂਕਿ ਉਹਨਾਂ ਨੇ ਦਰਯੋਧਨ ਤੇ ਸੁਕਨੀ ਦਾ ਸਾਥ ਦਿੱਤਾ, ਤੇ ਧਰਮ ਦਰਯੋਧਨ ਤੇ ਸੁਕਨੀ ਦੇ ਨਾਲ ਨਹੀਂ ਸੀ। ਉੱਥੇ ਅਧਰਮ ਸੀ, ਉੱਥੇ ਪਾਪ ਸੀ। ਮੈਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਕਹਿਣਾ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਓ। ਇਸ ਅਕਾਲੀ ਦਲ ਦੇ ਵਿੱਚ ਵੱਡੇ ਵੱਡੇ ਥੰਮ੍ਹ ਹੋਏ ਨੇ, ਮਾਸਟਰ ਤਾਰਾ ਸਿੰਘ ਵਰਗੇ, ਬਾਬਾ ਖੜਕ ਸਿੰਘ ਵਰਗੇ, ਜਿਹੜੇ ਆਪਣੀ ਵਿਰਾਸਤ ਛੱਡ ਕੇ ਗਏ ਨੇ। ਤੁਸੀਂ ਦਰਯੋਧਨ ਤੇ ਸੁਕਨੀ ਦਾ ਸਾਥ ਨਾ ਦਿਓ, ਧਰਮ ਦਾ ਸਾਥ ਦਿਓ। ਪਾਰਟੀਆਂ ਰਹਿੰਦੀਆਂ ਨੇ, ਬੰਦੇ ਆਉਂਦੇ ਜਾਂਦੇ ਰਹਿੰਦੇ ਨੇ। ਤੋ ਇਸ ਤਰੀਕੇ ਨਾਲ ਇਹ ਮੈਂ ਉਹਨਾਂ ਦੀ ਵਰਡਿੰਗ ਜਿਹੜੀ ਹੈ ਉਹ ਵੀਡੀਓ ਮੈਸੇਜ ਤੁਹਾਨੂੰ ਸੁਣਾਇਆ ਗਿਆਨੀ ਹਰਪ੍ਰੀਤ ਸਿੰਘ ਦਾ, ਜਿਹਦਾ ਨਿਚੋੜ ਤੁਸੀਂ ਸਮਝ ਹੀ ਗਏ ਕਿ ਜਿਹੜੇ ਦਰਯੋਧਨ ਕਿਹਨੂੰ ਕਿਹਾ, ਮੈਨੂੰ ਦੱਸਣ ਦੀ ਲੋੜ ਨਹੀਂ, ਤੇ ਮੈਂ ਆਪਦੇ ਮੂੰਹੋਂ ਦੱਸਣਾ ਵੀ ਨਹੀਂ, ਤੁਹਾਡੇ ਲਈ ਇਹ ਹੈ। ਸ਼ਕੁਨੀ ਕਿਹਨੂੰ ਕਹੇ ਇਹ ਵੀ ਤੁਹਾਨੂੰ ਪਤਾ ਹੈ। ਤੇ ਉਹ ਲੀਡਰਸ਼ਿਪ ਨੂੰ ਸਾਰੇ ਨੂੰ ਕਹਿ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਚਾ ਲਓ ਤੇ ਇਹ ਇਹਨੂੰ ਸਾਥ ਨਾ ਦਿਓ। ਜੇ ਤੁਹਾਨੂੰ ਲੱਗਦਾ ਹੈ ਕਿ ਬਹੁਤ ਤਕੜੇ ਨੇ, ਤਕੜੇ ਤੁਕੜੇ ਨਹੀਂ, ਜਿਹੜਾ ਬੰਦਾ ਪਾਪ ਦਾ ਸਾਥ ਦਿੰਦਾ ਉਹ ਨਹੀਂ ਰਹਿੰਦਾ। ਹਾਂ, ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਉਹ ਖੇਤਰੀ ਪਾਰਟੀ ਹੈ, ਉਹਨੂੰ ਬਚਾਉਣਾ ਜ਼ਰੂਰੀ ਹੈ। ਇਹ ਇਹਦੇ ਲਈ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ, ਇਹ ਕਹਿਣ ਦਾ ਮਤਲਬ ਹੈ। ਪਰ ਇਹ ਵੀ ਕਿਹਾ ਕਿ ਮੈਂ ਡਰਦਾ ਨਹੀਂ, ਇਹ ਸਮਾਂ ਜਿਹੜਾ ਹੈ ਕਮੇਟੀ ਦਾ ਨਹੀਂ ਬਣਾਇਆ, ਮੈਨੂੰ ਜਿਹੜਾ ਲਮਕਾ ਰਹੇ ਨੇ ਕਿ ਕਿਉਂਕਿ ਉਹਨਾਂ 'ਤੇ ਇੱਕ ਮਹੀਨੇ ਦੀ ਹੋਰ ਰੋਕ ਲਾਤੀ ਕੰਮ 'ਤੇ। ਸੋ ਇਹ ਸਾਰਾ ਕੁਛ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਦੀ ਅੰਤਮ ਮੀਟਿੰਗ ਦੇ ਵਿੱਚ ਹੋਇਆ, ਜਿਹੜੀ ਦੋ ਹਜ਼ਾਰ ਚਾਰ ਦੀ ਹੋਈ ਹੈ। ਸੋ ਇਹਦਾ ਸਿੱਧਾ ਅਸਰ ਪੈਣਾ। ਦੇਖੋ, ਮੈਂ ਇਹਦਾ ਐਨਾਲਿਸਿਸ ਜਿਹੜਾ ਮੈਂ ਤੁਹਾਨੂੰ ਕਰ ਹੀ ਦਿੱਤਾ। ਪਹਿਲਾਂ ਜਿੱਥੇ ਨਰੈਣ ਸਿੰਘ ਚੌੜਾ, ਉਹ ਨਹੀਂ ਚਾਹੁੰਦੇ ਕਿ ਉਹ ਪੰਥਕ ਜਥੇਬੰਦੀਆਂ ਵਾਲਾ ਫਰੰਟ ਖੁੱਲ੍ਹੇ, ਕਿਉਂਕਿ ਜੇ ਉਹ ਫਰੰਟ ਖੁੱਲ੍ਹਦਾ, ਜਿਸ ਤਰੀਕੇ ਨਾਲ ਉਹ ਹਮਲਾਵਰ ਹੁੰਦੇ ਨੇ ਕਿ ਗੁਨਾਹਗਾਰਾਂ ਨੂੰ ਤੁਸੀਂ ਫਿਰ ਉਹਨਾਂ ਨੂੰ ਵੀ ਛੇਕੋ, ਜਿਨ੍ਹਾਂ ਨੇ ਬੇਅਦਬੀ ਕੀਤੀ ਹੈ, ਕਰਵਾਈ ਹੈ, ਉਹਨਾਂ ਨੂੰ ਕਿਵੇਂ, ਉਹ ਜ਼ਿਆਦਾ ਗੁਨਾਹਗਾਰ ਨੇ, ਵੱਡੇ ਗੁਨਾਹਗਾਰ ਨੇ, ਉਹਨਾਂ ਨੂੰ ਛੇਕਣਾ ਚਾਹੀਦਾ। ਉੱਥੇ ਤਾਂ ਇਹ ਯੂ ਟਰਨ ਲੈ ਗਏ। ਤੇ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੈ, ਹੁਣ ਉਹ 'ਤੇ ਕਰ ਕੀ ਰਹੇ ਨੇ?
ਕਿਉਂਕਿ ਅਨਅਧਿਕਾਰਤ ਕਿਵੇਂ ਹੈ? ਕਿਉਂਕਿ ਕਰ ਹੀ ਨਹੀਂ ਸਕਦਾ, ਉਹ ਤਾਂ ਅਕਾਲ ਤਖਤ ਦੇ ਅ- ਅਧਿਕਾਰ ਚ ਆਉਂਦੇ ਆ। ਤੇ ਹੁਣ ਪਤਾ ਇਹ ਲੱਗਿਆ ਕਿ ਉਹਨਾਂ ਨੇ ਕਿਹਾ ਕਿ ਰਿਪੋਰਟ ਜਿਹੜੀ ਪੜਤਾਲੀਆ ਕਮੇਟੀ ਜਾਂਚ ਕਰੂਗੀ, ਕਹਿੰਦੇ ਨੇ ਕਿ ਨਿਰਪੱਖ ਜਾਂਚ ਕਰੂਗੀ, ਜਾਂਚ ਕਰਕੇ ਅਕਾਲ ਤਖਤ ਸਾਹਿਬ ਨੂੰ ਜਾਊਗੀ ਤੇ ਅਕਾਲ ਤਖਤ ਸਾਹਿਬ ਫਿਰ ਉੱਤੇ ਅੱਗੇ ਅਗਲੀ ਕਾਰਵਾਈ ਕਰਨਗੇ। ਤੇ ਜਾਂਚ ਜੋ ਹੁੰਦਾ, ਕਾਰਵਾਈ ਤਾਂ ਉਹੀ ਹੋਣੀ ਹੈ। ਤਾਂ ਮਸਲਾ ਤਾਂ ਫਿਰ ਉੱਥੇ ਹੀ ਹੋ ਗਿਆ। ਤਾਂ ਗਿਆਨੀ ਹਰਪ੍ਰੀਤ ਸਿੰਘ ਤੇ ਇੱਕ ਗੱਲ ਤਾਂ ਜ਼ਰੂਰ ਸਪਸ਼ਟ ਹੋ ਗਈ ਕਿ ਜਿੰਨਾ ਮਰਜ਼ੀ ਇਹ ਡਰਾ ਰਹੇ ਨੇ ਜਾਂ ਕੁਛ ਕਰ ਰਹੇ ਨੇ, ਗਿਆਨੀ ਹਰਪ੍ਰੀਤ ਸਿੰਘ ਜਿਵੇਂ ਕਹਿ ਰਿਹਾ ਅਡੋਲ ਹੈ। ਜੇ ਅਡੋਲ ਹੈ ਜਾਂ ਜਿਵੇਂ ਪ੍ਰਤੀਕਰਮ ਦਿੱਤਾ ਹੈ, ਉਹ ਤਾਂ ਨਾਲ ਦੀ ਨਾਲ ਹੀ ਪ੍ਰਤੀਕਰਮ ਆ ਗਿਆ। ਉਹ ਤਾਂ ਫਿਰ ਮੇਰਾ ਖਿਆਲ ਹੈ ਦੂਜੀਆਂ ਗੱਲਾਂ ਵੀ ਆਉਣਗੀਆਂ ਜਿਹੜੀਆਂ ਉਹਨੇ ਕਹੀਆਂ ਸੀ ਕਿ ਮੈਂ ਬਹੁਤ ਠੋਕ ਕੇ ਜਵਾਬ ਦੇਣੇ ਨੇ, ਦਲੀਲ ਨਾਲ ਜਵਾਬ ਦੇਣੇ ਨੇ, ਬਾ ਦਲੀਲ ਜਵਾਬ ਦੇਣੇ ਨੇ ਤੇ ਗਰਦ ਉੱਠਣੀ ਹੈ। ਤੇ ਫਿਰ ਤਾਂ ਜਿਹੜੀ ਗਰਦ ਉੱਠੇਗੀ ਜੇ ਇਹ ਗੱਲ ਹੈ, ਤੇ ਜੋ ਮਰਜ਼ੀ ਹੋਵੇ ਅਕਾਲੀ ਦਲ ਦਾ ਪੱਚੀ ਦੇ ਵਿੱਚ ਜੇ ਉਹਨਾਂ ਨੇ ਮੁੜ ਸੁਰਜੀਤ ਹੋਣਾ ਹੈ, ਤਾਂ ਅਕਾਲ ਤਖਤ ਸਾਹਿਬ ਦੇ ਜਿਹੜਾ ਮੈਂ ਅਖੀਰ ਦੇ ਵਿੱਚ ਕਹਿਣਾ, ਅੱਜ ਇਹਦੇ ਨਾਲ ਕੋਈ ਸੰਬੰਧ ਨਹੀਂ ਅੱਜ ਦੀ ਮੀਟਿੰਗ ਦਾ, ਪਰ ਮੈਂ ਇਹ ਗੱਲ ਜ਼ਰੂਰ ਸੁਝਾਅ ਦਿੰਦਾ ਕਿ ਜੇ ਸੱਚਮੁੱਚ ਹੀ ਇਹਨਾਂ ਨੇ ਅਸਤੀਫਾ ਤਾਂ ਪ੍ਰਵਾਨ ਕਰ ਹੀ ਲਿਆ ਹੁਣ ਜਾਂ ਕਰ ਹੀ ਲੈਣਾ ਜਿਵੇਂ ਉਹਨਾਂ ਨੇ ਕਿਹਾ, ਤੇ ਵਰਕਿੰਗ ਕਮੇਟੀ ਹੋ ਜਾਣੀ ਹੈ ਅਗਲੇ ਸਾਲ, ਕੱਲ੍ਹ ਨੂੰ ਜਿਹੜਾ ਸਵਾਲ ਚੜ੍ਹ ਜਾਣਾ, ਤੇ ਉਹਦੇ ਵਿੱਚ ਤੁਸੀਂ ਜਿਹੜਾ ਵਰਕਿੰਗ ਕਮੇਟੀ ਨੇ ਅਸਤੀਫਾ ਪ੍ਰਵਾਨ ਜਿਹੜਾ ਦਿੱਤਾ ਹੋਇਆ ਪ੍ਰਵਾਨ ਹੀ ਕਰਨਾ, ਅਸਤੀਫਾ ਪ੍ਰਵਾਨ ਹੈ। ਜੇ ਨਹੀਂ ਵੀ, ਜੇ ਤੁਹਾਨੂੰ ਕੋਈ ਕਾਨੂੰਨੀ ਅੜਚਨ ਨਜ਼ਰ ਆਉਂਦੀ ਹੈ, ਤੁਸੀਂ ਝੁੰਦਾ ਕਮੇਟੀ ਲਾਗੂ ਕਰਕੇ ਨਵੀਂ ਲੀਡਰਸ਼ਿਪ ਪੈਦਾ ਬਣਾਓ, ਨਵੇਂ ਡੈਲੀਗੇਟਸ ਆਉਣ, ਸਰਕਲ, ਫਿਰ ਜ਼- ਜ਼ਿਲ੍ਹਾ ਜਥੇਦਾਰ, ਫਿਰ ਡੈਲੀਗੇਟਸ, ਫਿਰ ਪ੍ਰਧਾਨ ਚੁਣ ਲਓ, ਅਕਾਲੀ ਦਲ ਖੜ੍ਹਾ ਹੋ ਸਕਦਾ। ਜੇ ਇਹ ਹੇਰਾਫੇਰੀਆਂ ਕੀਤੀਆਂ, ਜੇ ਅੱਧਾ ਅਧੂਰਾ ਜਿਹਾ ਹੁਕਮ ਮੰਨਿਆ ਅਕਾਲ ਤਖਤ ਦਾ, ਫਿਰ ਸੁਖਬੀਰ ਸਿੰਘ ਬਾਦਲ ਤਾਂ ਸਰਵਾਈਵ ਕਰ ਜੂ, ਅਕਾਲੀ ਦਲ ਦਾ ਰਿਵਾਈਵ ਕਰਨਾ ਬੜਾ ਔਖਾ ਹੋਊ ਦੋ ਹਜ਼ਾਰ ਪੱਚੀ 'ਚ ਵੀ। ਪਰ ਮੈਂ ਫਿਰ ਵੀ ਉਹਨਾਂ ਨੂੰ ਸ਼ੁਭ ਇੱਛਾਵਾਂ ਦਿੰਦਾ, ਸ਼੍ਰੋਮਣੀ ਅਕਾਲੀ ਦਲ ਜਿਉਂਦਾ ਰਹੇ ਅਗਲੇ ਸਾਲ ਦੇ ਵਿੱਚ ਔਰ ਸਾਰੀ ਲੀਡਰਸ਼ਿਪ ਨੂੰ ਸੁਮੱਤ ਬਖਸ਼ੇ। ਔਰ ਮੈਂ ਨਹੀਂ ਕਹਿੰਦਾ ਕਿ ਜੋ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਦਰਯੋਧਨ ਤੇ ਸ਼ਕੁਨੀ ਦਾ ਸਾਥ ਨਾ, ਤੇ ਉਹ ਤੁਸੀਂ ਆਪ ਦੇਖੋ ਕਿ ਕਿਹੜਾ ਦਰਯੋਧਨ ਹੈ, ਕਿਹੜਾ ਸ਼ਕੁਨੀ ਹੈ, ਕਿਹਦਾ ਸਾਥ ਦੇਣਾ ਜਾਂ ਨਹੀਂ ਦੇਣਾ। ਹਾਂ, ਅਕਾਲੀ ਦਲ ਦਾ ਸਾਥ ਦੇਣ ਲਈ ਮੈਂ ਜ਼ਰੂਰ ਕਹਿਣਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।